ਸੱਜਣੋ, ਪਿੰਡ ਬੱਧਨੀ ਖੁਰਦ, ਤਹਿਸੀਲ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਮੋਗੇ ਤੋਂ ਨਾ ਬਾਈ ਸਨੀ ਕੋਲ ਪਹੁੰਚੇ ਹੋਏ ਆ। ਝੋਟੀਆਂ ਇਹ ਮੰਨ ਲਓ ਪੰਜ ਦਿਖਾ ਦਾਂਗੇ, ਸੂਆ ਮਿਲੂ ਪਹਿਲਾ ਤੇ ਦੂਜਾ, ਤੇ ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ। ਤੇ ਜਿਹੜਾ ਕੰਮ ਆ, ਕੰਮ ਇਹ ਸੱਜਣ ਦਾ ਬਹੁਤ ਪੁਰਾਣਾ, ਇਹ ਮੰਨ ਲਓ ਵੀ ਪੀੜ੍ਹੀ ਦਰ ਪੀੜ੍ਹੀ ਬਾਈ ਕਹਿੰਦਾ ਇਹ ਕੰਮ ਚੱਲਦਾ ਆ ਰਿਹਾ। ਤੇ ਬਾਕੀ ਗੱਲਬਾਤ ਬਾਈ ਨਾਲ ਕਰਾਵਾਂਗੇ, ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ। ਹੋਰ ਸਨੀ ਕਿਵੇਂ ਆ?
ਸਤਿ ਸ਼੍ਰੀ ਅਕਾਲ ਵੀਰੇ, ਬਹੁਤ ਵਧੀਆ।
ਚੜ੍ਹਦੀ ਕਲਾ।
ਮਿਹਰਾਂ ਦਾਤੇ ਦੀਆਂ।
ਠੀਕ ਆ, ਕਿੰਨਾ ਕੁ ਪੁਰਾਣਾ ਕੰਮ ਆ ਆਪਣਾ ਜੇ ਗੱਲ ਕਰ?
ਚੌਥੀ ਪੀੜ੍ਹੀ ਹੋ ਗਈ ਹੈ ਵੀਰੇ ਕੰਮ ਕਰਦਿਆਂ ਨੂੰ ਆਹ।
ਠੀਕ ਆ, ਆ ਖੂਨ 'ਚ ਵਪਾਰ ਹੋ ਗਿਆ ਹੁਣ ਤਾਂ।
ਹਾਂਜੀ, ਖੂਨ 'ਚ ਹੀ 20 ਸਾਲ ਤਾਂ ਮੈਨੂੰ ਹੋ ਗਏ ਕੰਮ ਕਰਦੇ ਨੂੰ।
ਠੀਕ ਆ ਗੱਲ, ਜੇ ਕਹਿ ਲਈਏ ਝੋਟੀਆਂ ਸਾਰੀਆਂ ਹਰਿਆਣੇ ਦੀਆਂ ਨੇ।
ਹਾਂਜੀ, ਪਿਓਰ ਹਰਿਆਣੇ ਦੀਆਂ ਵੀਰੇ, ਵਿਦ ਪ੍ਰੂਫ ਦਵਾਂਗੇ, ਕੋਈ ਪੰਜਾਬ ਦੀ ਮੈਂਹ ਨਹੀਂ ਆਪਣੇ ਕੋਲੇ।
ਠੀਕ ਆ ਗੱਲ, ਆਹ ਦੋਨਾਂ ਦੇ ਮਾਰ ਲੱਭੀ ਕੈਮਰਾ, ਇਹ ਤਾਂ ਇਹ ਮੰਨ ਲਓ।
ਹਾਂਜੀ, ਆਹ ਚਕੱਟੀਆਂ ਦੋਨੇ ਸੂਈ ਜਾਂਦੀਆਂ ਵਾ, ਪਹਿਲਾਂ ਸੂਣ ਵਾਲੀਆਂ ਦੀ ਪਾਉਣੀ ਆ, ਜਦੋਂ ਸੂਪੀਆਂ ਉਦੋਂ ਕੱਲੀ ਕੱਲੀ ਮੈਂਹ ਦੀ ਕਿਹੜੇ ਭਰਾ ਨੇ ਵੀਡੀਓ ਮੰਗਾਉਣੀ ਹੋਈ ਪਾ ਵੀ ਦਵਾਂਗੇ।
ਠੀਕ ਹੈ, ਠੀਕ ਆ ਗੱਲ।
ਉਹ ਤਲਿਆਰਾ ਲੋਡ ਕਰਦੇ,
ਤੇ ਸ਼ੁਰੂਆਤ ਫਿਰ ਮੈਂ ਕਹਿੰਦਾ ਇੱਥੋਂ ਨਾ ਕਰ ਲਈਏ।
ਇੱਥੋਂ ਕਰ ਲਾ, ਨਹੀਂ ਤੇ ਆਹ ਕੱਟੀ ਤੋਂ ਕਰ ਲੈਣੇ ਆ।
ਠੀਕ ਆ ਗੱਲ।
ਹਾਂ, ਉੱਥੋਂ ਕਰਨੀ ਉੱਥੋਂ ਕਰ ਲਾ, ਨਾਲੇ ਸੂਪੂਗੀ ਉਦੋਂ ਨੂੰ ਕੱਟੀ।
ਆ ਉਦੋਂ ਤੱਕ ਨਾਲੇ ਸੂਪੂਗੀ, ਹੋ ਸਕਦਾ ਲਾਸਟ ਤੇ ਤੁਹਾਨੂੰ ਸੂਈ ਵੀ ਦਿਖਾ ਜੇ।
ਹਾਂ, ਪਹਿਲਾਂ ਨਾ ਕੱਟੀ ਹਜੇ,
ਸੂਆ ਬਾਈ ਦੰਦੋਂ
ਸੂਆ ਪਹਿਲਾਂ ਹੀ ਆ, ਦੰਦੋਂ ਚੌਕ ਦੇ ਦੰਦ ਕੱਢਦੀ ਆ ਹਜੇ, ਚੌਗੀ ਆ।
ਇਹ ਚੌਗੀ, ਤੋਰ ਦੋ ਜੀ ਖੋਲ ਕੇ।
ਹਾਂ, ਤੋਰੀ
ਸੂਆ ਪਹਿਲਾ, ਦੰਦੋਂ ਚੌਗੀ, ਤੇ ਇਹ ਮੰਨ ਲਓ ਵੀ ਸਿੰਗੀ ਸੁੰਗੀ ਐਨ ਬੰਦ ਸਿੰਗੀ ਚ ਹੀ ਆ ਗਈ, ਥੋੜੀ ਭਲਵਾਦੀ ਕਰ ਗਈ ਹੈ ਨਾ ਪਹਿਲਣ ਕਰਕੇ।
ਲਿਆਰਾ ਫੜ ਲਈ ਨਾਲ, ਅੰਦਰ ਨਾ ਜਾਵੇ। ਬਾਦੀ ਦਾ ਪਹਿਲਾਂ ਪਸ਼ੂ ਕਰਦਾ ਹੀ ਆਉਂਦਾ ਕੇਰਾਂ, ਐ ਨੂੰ ਲੈ ਜਾਓ ਖੇਤ ਬੰਨੇ ਨੂੰ।
ਠੀਕ ਆ, ਪਰ ਲੇਵਾ ਤਾਂ ਇਹ ਮੰਨ ਲਓ ਵੀ ਬਾਹਲਾ ਥੱਬੇ ਦਾ ਬਣਾਈ ਫਿਰਦੀ ਆ ਨਾ।
ਮੈਂ ਤੈਨੂੰ ਬਾਹਲਾ ਨਹੀਂ GuRi ਕਹਿੰਦਾ, 15 ਕਿਲੋ ਪਹਿਲਾਂ ਹੀ ਕੱਟੀ ਦੁੱਧ ਦੇ ਦੂ ਖੁੱਲਾ।
ਹਾਂਜੀ ਠੀਕ ਆ, ਠੀਕ ਆ, ਲੈ ਚੱਲ ਲੈ ਚੱਲ, ਘੁਮਾ ਲਾ ਘੁਮਾ ਲਾ, ਇੱਧਰਲੇ ਬੰਨੇ ਘੁਮਾ ਲਾ ਉੱਤੋਂ। ਪਹਿਲਣ ਬਾਈ ਕਹਿੰਦਾ 15 ਦੇ ਲਗਭਗ ਦੇ ਦੂ, ਗੈਪ ਥਣਾ 'ਚ ਬਾਹਲਾ ਕਮਾਲ ਦਾ ਰੱਖਦੀ ਆ।
ਇੱਥੇ ਮਾਰ ਗੈਬ ਤੇ ਸਿੰਗਾਂ ਤੇ, ਕੁਆਲਿਟੀ ਬਹੁਤ ਚੰਗੀ ਕੱਟੀ ਦੀ।
ਇਹ ਇੱਥੋਂ ਕਰ ਸਕਦੇ ਚੈੱਕ, ਜਮਾਨ ਬੰਦ ਸਿੰਗੀ 'ਚ ਹੀ ਆ ਗਈ।
ਤੋਰ ਦੇ ਉਹ ਉੱਥੇ ਲੈ ਜਾ ਪਰੇ ਨੂੰ।
ਲੈ ਚੱਲ ਚੋਬਰਾ, ਸੂਣ ਦੀ ਬਿਲਕੁਲ ਤਿਆਰੀ 'ਚ, ਦੰਦੋਂ ਚੌਗੀ, ਸੂਆ ਪਹਿਲਾ, ਹਾਈਟ ਮੀਡੀਅਮ, ਜਿੱਡੀ ਆਪ ਓਡੀ ਹੀ ਲੇਵਾ।
ਮੈਂ ਕਹਿੰਦਾ ਯਾਰ ਕੱਟੀ ਰਾਮ 15 ਕਿਲੋ ਦੁੱਧ ਆਰਾਮ ਨਾਲ ਖੁੱਲਾ ਕੱਢ ਦੂਗੀ, ਵਜਨ ਵਜੂਦ ਬਹੁਤ ਆ।
ਘੁਮਾ ਕੇ ਰਾ ਹੋਰ। ਠੀਕ ਆ, ਲੈ ਚੱਲ ਲੈ ਚੱਲ।
ਕਿੰਨੇ ਬਰੀਡ ਤੇ ਕੰਮ ਕਰਨਾ, ਇਹ ਜੀਆਂ ਕੱਟੀਆਂ ਰੱਖ ਲਾ ਉਹਨੂੰ ਪੰਜ ਹੀ, ਕਿਹੜਾ ਮਰਜੀ ਭਰਾ ਨੂੰ, ਤੇ ਬੱਚੇ ਦੇਣ ਵਾਲੀਆਂ ਕਰਮ ਵਾਲੀਆਂ।
ਠੀਕ ਆ ਗੱਲ, ਠੀਕ ਆ ਗੱਲ। ਤੇ ਬਾਕੀ ਚੇਪਾ ਚੂਪਾ ਲਾਇਆ ਹੋਊਗਾ ਕਿਵੇਂ ਅੱਜ ਬਾਈ?
ਚੀਪੇ ਦੀ ਓਕੇ ਆ, ਧਾਰ ਪੋਲੀ ਹੋਊਗੀ। ਹੁਣ ਤਾਂ ਚੱਲ ਬਾਦੀ ਪਹਿਲਣ ਪਸ਼ੂ ਪਾਈ ਜਾਂਦਾ ਕੇਰਾਂ ਤਾਂ।
ਆ ਮੈਂ ਕਹਿੰਦਾ ਵੀ ਜਦੋਂ ਤੱਕ ਵੀਡੀਓ ਅਪਲੋਡ ਕਰਨੀ ਆ ਮੈਂ ਸੂ ਪੈਣਾ ਇਹਨਾਂ ਨੇ।
ਉਹ ਸੂ ਪਾਣੀਆਂ ਦੋਨੇ ਝੋਟੀਆਂ ਉਦੋਂ ਨੂੰ ਬੰਨ ਦੇ ਉੱਥੇ।
ਠੀਕ ਆ ਗੱਲ। ਰੇਟ ਇਹਨਾਂ ਦਾ ਸਨੀ ਫਿਰ?
ਰੇਟ ਵੀਰੇ ਫੋਨ ਤੇ ਹੋਣਾ ਇਹਨਾਂ ਦਾ।
ਠੀਕ ਆ, ਰੇਟ ਹੋਊਗਾ ਕਹੀਏ ਕੁਆਲਿਟੀ ਦੇ ਹਿਸਾਬ ਦਾ ਨਾ।
ਹਾਂਜੀ, ਝੋਟੀਆਂ ਤਾਂ ਆਪਣੇ ਕੋਲੇ 14 15 ਹੈਗੀਆਂ, ਹੋਰ ਵੀ ਆ ਅੰਦਰ।
ਠੀਕ ਆ ਗੱਲ, ਠੀਕ ਆ,
ਕੱਟੀਆਂ ਦਾ ਕਈਆਂ ਦੀ ਵੀਡੀਓ ਪਾਉਣੀ, ਮਈਆਂ ਰਾਤ ਹੀ ਆਈਆਂ GuRi ਵੀਰੇ।
ਠੀਕ ਆ, ਠੀਕ ਆ ਗੱਲ,
ਆਹ ਤਾਂ ਕੱਟੀ ਨੂੰ ਆਪਣੇ ਕੋਲੇ 15 ਦਿਨ ਹੋ ਗਏ ਆ ਇਹਨੂੰ, ਕੱਚੀ ਲਈ ਸੀ।
ਠੀਕ ਆ ਗੱਲ। ਵੀ ਆਪਾਂ ਨੇ ਕੱਚੀ ਲਈ ਸੀ, ਇੱਥੋਂ ਲੱਭੀ ਫੇਸ ਤੇ ਮਾਰਨੀ ਕੈਮਰਾ।
ਹਾਂਜੀ, ਅੱਜ ਦਿਨ ਅੱਜ ਹੀ ਪੂਰੇ ਸੀ, ਅੱਜ ਦੇ ਦਿਨ ਹੀ ਸੂਣ ਲੱਗੀ ਕਰਮਾਂ ਵਾਲੀ।
ਠੀਕ ਆ ਗੱਲ। ਆ ਸਿੰਗੀ ਸੁੰਗੀ ਜਮਾ ਬੰਦ ਆ ਗਈ ਤੇ ਸਾਮੀ ਸੂਮੀ ਇਹ ਕਹੂੰਗਾ ਕਿਸੇ ਸੱਜਣ ਨੇ ਨਾ ਸ਼ੌਂਕ ਨਾਲ ਹੀ ਸਾਮੀ ਪਈ ਆ।
ਪੈਠ ਪੁੜਾ ਬਹੁਤ ਵਧੀਆ ਕੁਆਲਿਟੀ ਆ ਕੱਟੀ ਦੀ, ਲੈ ਚਾਰੂ ਬਹੁਤ ਆ।
ਠੀਕ ਆ ਗੱਲ। ਤੇ ਬਾਡੀ ਬੂਡੀ ਕਰਾ ਦੀ ਲੱਭੀ ਚੈੱਕ, ਤੇ ਪਛਾਣ ਵਾਲੇ ਪੱਖ ਤੋਂ ਲੇਵਾ ਉਹੀ ਗੱਲ ਆ ਵੀ ਦੂਜੇ ਤੀਜੇ ਸੂਈ ਵਾਲੀ ਜਿੰਨਾ ਲੇਵਾ ਚੱਕੀ ਫਿਰਦੀ ਆ।
ਮੈਂ ਕਹਿੰਦਾ ਵੀਰੇ ਯਾਰ ਲੈ ਕਾਗਜੀ ਨਿੰਬੂ ਵਰਗੀ ਪਈ, ਕੋਈ ਕਹਿਣ ਵਾਲੀ ਨਹੀਂ ਗੱਲ ਯਾਰ।
ਠੀਕ ਆ ਗੱਲ। ਤੇ ਆ ਜਾ ਲੱਭੀ ਹੁਣ ਮਾਰ
ਕੁਆਲਿਟੀ ਇਹ ਭਰਾਵਾਂ ਨਹੀਂ ਦੱਸਦਾ ਨਹੀਂ ਯਾਰ ਆਪਣੇ ਵੀਡੀਓ ਨਹੀਂ।
ਕੈਮਰਾ 2 ਨੰਬਰ ਵਾਲੀ ਤੇ। ਇਹਦਾ ਰੰਗ ਰੁੰਗ ਦਾ ਬਾਹਲਾ ਜ਼ਹਿਰੀ ਆ ਨਾ, ਇਹ ਜਮਾ ਐਨ ਪਿਆ ਕਾਲਾ ਨਾਗ ਵਰਗਾ ਰੰਗ ਕਹਿ ਲਈਏ, ਇਹ ਵੀ ਸੂੰਦੀ ਆ ਨਾ।
ਹਾਂਜੀ, ਇਹਨੇ 14-15 ਕਿਲੋ ਪਹਿਲਾਂ ਨੇ ਦੁੱਧ ਦਿੱਤਾ, ਕਹਿਣ ਨੂੰ 17-18 ਘਵਾਲਾ ਕੋਈ ਫਾਇਦਾ ਨਹੀਂਗਾ ਗੁਰੀ, ਨਾ ਆਪਾਂ ਉਹਨਾਂ ਕਹੀਏ ਭਰਾ।
ਠੀਕ ਆ ਗੱਲ। ਠੀਕ ਆ, ਇਹ ਐਂ ਦੀ ਲਿਆਈ ਚੋਬਰਾ, ਇੱਥੋਂ ਦੀਆਂ ਐਂ ਘੁਮਾ ਦੀਆਂ, ਉੱਤੋਂ ਉੱਤੋਂ ਦੀ ਕਿਹੜੇ ਦਵਾ ਦੇ, ਇਹ ਇੱਥੋਂ ਕਰ ਸਕਦੇ ਚੈੱਕ।
ਛੱਡ ਦੇ ਛੱਡ ਦੇ। ਕੱਦ ਕਾਠ ਵਜੂਦ ਥਣਾ ਥੁਣਾ ਦੀ ਓਕੇ, ਚੁਆਈ ਚੁਈ ਬਹੁਤ ਪੋਲੀ ਆ।
ਠੀਕ ਆ ਗੱਲ। ਤੇ ਰੰਗ ਰੁੰਗ ਬਾਹਲਾ ਚੰਗਾ ਕੱਟੀ ਦਾ ਨਾ ਆ, ਰੰਗ ਰੁੰਗ ਬਾਹਲਾ ਚੰਗਾ।
ਚੀਪਾਂ ਏ ਗੂੰਦ ਵਰਗਾ ਆਉਂਦਾ ਹੈਗਾ।
ਠੀਕ ਆ, ਕਈ ਵਾਰੀ ਕਹਿ ਲਈਏ ਸਫਰ ਸੁਫਰ ਚ ਗੱਡੀ ਗੁੱਡੀ ਦਾ ਮੰਨ ਜਾਣੇ।
ਸਫ਼ਰ 'ਚ ਆਈਆਂ ਮਈਆਂ ਫਿਰ ਕੱਲ ਵਾਲੀ ਰਾਤ ਹੀ ਆ।
ਠੀਕ ਆ, ਥਣ ਥੁਣ ਅਸਲ ਲੱਗਿਆ ਪੂਰਾ ਨਾ।
ਹਾਂਜੀ,
ਆ ਬੰਦੇ ਬੰਦੇ ਘੁਮਾ ਕੇ ਬੰਦੇ ਤੇ ਜਾਨ ਜੂਨ ਆ ਗਈ ਸੱਜਣੋਂ ਫੁੱਲ।
ਆ ਬੰਨ ਮੈਂ
ਥਣ ਇਹ ਮੰਨ ਲਓ ਵੀ ਮੁੱਠੀ ਵਾਲਾ ਲੱਗਿਆ। ਇੱਥੋਂ ਲੱਭੀ ਲੰਬੀ ਲੰਬੀ ਕਰਾ ਦੀ ਚੈੱਕ, ਸੁਭਾਅ ਦੀ ਰਹੂਗੀ ਠੰਡੀ।
ਦੁੱਧ ਤਾਂ ਕਿਹੜੇ ਹਿਸਾਬ ਨਾਲ ਇਹਦਾ ਵਜੂਦ ਆ 17-18 ਤੋਂ ਨਹੀਂ, 15-16 ਤੋਂ ਤਾਂ ਡਿੱਗਦੀ ਨਹੀਂ, ਪਿਓਰ ਬਟਨ ਵਾਲਾ ਲੇਵਾ ਝੋਟੀ ਦਾ, ਕਹਿਣ ਵਾਲਾ ਨਹੀਂ।
ਠੀਕ ਆ ਗੱਲ। ਆ ਲੈ ਆ ਲੈ ਆ ਲੈ ਆ। ਤੇ ਬਾਕੀ ਤਾਂ ਉਦੋਂ ਤੱਕ ਸੂਏ ਪੈਣੀ ਆ, ਤੁਸੀਂ ਧਾਰਾ ਮਾਰ ਕੇ ਲੈ ਜਾਓ, ਕੋਈ ਦਿੱਕਤ ਨਹੀਂ।
ਬੰਨ ਦੇ ਪੁੱਤ। ਮੈਂ ਕਹਿੰਦਾ ਯਾਰ ਆਪਦੀ ਦੋ ਡੰਗ ਭਲਾ ਯਾਰ ਧਾਰਾ ਮਾਰ ਕੇ ਲੈ ਕੇ ਜਾਏ ਯਾਰ, ਉਹ ਤਾਂ ਕੋਈ ਗੱਲ ਹੀ ਨਹੀਂ।
ਠੀਕ ਆ ਗੱਲ। ਦੰਦੋਂ ਕਿਵੇਂ ਰਹੂਗੀ?
ਦੰਦ ਨਹੀਂ ਵੀਰੇ ਯਾਰ ਗੁਰੀ ਪੱਟੇ, 6 ਦੰਦ ਤਾਂ ਹੋਊਗੀ ਯਾਰ ਘੱਟੋ ਘੱਟ।
ਠੀਕ ਆ ਗੱਲ।
ਹਾਂ, ਨਾੜਾਂ ਨੂੜਾਂ ਬੜੀਆਂ ਵਧੀਆ ਕੈਮਰੇ 'ਚ।
ਆ ਛਿੱਗੀ ਦੇ ਲਗਭਗ ਬਾਈ ਕਹਿੰਦਾ ਹੋਊਗੀ। ਤੇ ਦੰਦ ਇਹਦੇ ਪੱਟੇ ਨਹੀਂ ਤੇ ਲੇਵਾ ਲੂਵਾ ਇੱਥੋਂ ਕਰਾ ਦੀ ਲੱਭੀ ਚੈੱਕ, ਬਟਨ ਵਾਲਾ ਲੇਵਾ ਆ ਗਿਆ।
ਬੈਠੋ ਬਹਿ ਜਾਓ ਦੋ।
ਤੇ ਜਾਨ ਵਾਲਾ ਤਾਂ ਇਹ 'ਚ ਮੈਂ ਕਹੂੰਗਾ ਵੀ ਕੋਈ ਲੇਖਾ ਨਹੀਂ ਹੈਗਾ।
ਵੱਡੀ ਬੁੱਢੀ ਬਹੁਤ ਆ, ਕੋਈ ਛੋਟੀ ਨਹੀਂ।
ਆ ਕੱਦ ਕਾਠ ਵੀ ਚੰਗਾ, ਚੜਾਈ ਵੀ ਚੰਗੀ। ਤੇ ਹੁਣ ਆ ਜਾ ਫਿਰ ਉਰਲੇ ਬੰਨੇ 3 ਨੰਬਰ ਵਾਲੀ ਤੇ। ਆਹ ਤਿੰਨੇ ਦਿਖਾ ਦਾਂਗੇ ਤੁਹਾਨੂੰ ਤਾਜ਼ੀਆਂ ਸੂਈਆਂ। ਇਹ ਆਹ ਕੱਟੀ ਦੇ ਮਾਰਦੇ ਫੇਸ ਤੇ ਮਾਰਦੇ ਕੈਮਰਾ, ਇਹ ਇੱਥੋਂ ਮਾਰਦੇ ਕੈਮਰਾ। ਤੋਰ ਚੋਬਰਾ।
ਆਹ ਕੱਟੀ ਪਹਿਲਣ ਆ, ਮਗਰ ਕੱਟਾ ਵਾ।
ਬੱਚਾ ਕੀ ਆ ਨਾਲ?
ਦੁੱਧ ਹੁਣ 12 ਤੇ 13 ਦੇ ਵਿਚਾਲੇ ਕੰਡੇ ਵਾਲਾ ਤਿਆਰ ਆ, ਕਹਿਣ ਵਾਲਾ ਨਹੀਂ।
ਸੂਆ ਪਹਿਲਾ।
ਸੂਆ ਪਹਿਲਾ, ਦੰਦੋਂ ਚੌਗੀ ਆ।
ਦੰਦੋਂ ਕਿਵੇਂ ਰਹੂਗੀ ਜੀ? ਦੰਦੋਂ ਚੌਗੀ, ਸੂਆ ਪਹਿਲਾ, 12 ਤੋਂ 13 ਕਿਲੋ ਦੁੱਧ ਬਾਈ ਕਹਿੰਦਾ ਕੰਡੇ ਦਾ ਇਹਦੇ ਕੋਲੇ ਤਿਆਰੀ ਦਾ।
ਕੋਈ ਬਾਜ਼ਾਰ ਵਾਲੀ ਵੀਡੀਓ ਨਹੀਂ ਗਿਆ, ਡੰਗ ਤੇ ਡੰਗ ਆ ਵੀਰੇ।
ਹਾਂ, ਬਾਡੀ ਬੂਡੀ ਬਾਹਲੀ ਅਸਲਾ ਨਾ।
ਗੁਰੀ ਕੱਟੀ 15 ਪਲੱਸ ਆਰਾਮ ਨਾਲ ਦੁੱਧ ਦੇ ਦੂ।
ਠੀਕ ਆ ਗੱਲ। ਤੇ ਥਣ ਤਾਂ ਐ ਲੱਗਿਆ, ਮੈਂ ਕਹੂੰਗਾ ਪਹਿਲਾਂ ਦੇ ਹਿਸਾਬ ਨਾਲ ਬਾਹਲਾ ਦੂਰਾ ਲੱਗਿਆ।
ਮੈਂ ਕਹਿੰਦਾ ਯਾਰ ਚਵਾਈ ਲੱਗੀ ਮੱਛੀ ਮੋਟਰ ਵਰਗਾ ਚੋਣਾ
ਠੀਕ ਆ ਗੱਲ, ਪੂਰੀ ਕਹਿ ਸਕਦੇ ਆ ਅਸਲਾ। ਇੱਥੇ ਰੋਕ ਲੈ ਇਹਨੂੰ ਘੁਮਾ ਕੇ ਮੜੀ, ਰੋਕ ਲੈ ਰੋਕ ਲੈ ਰੋਕ ਲੈ ਰੋਕ ਲੈ ਰੋਕ ਲੈ।
ਆ। ਫੜ ਦਿੱਤੇ
ਇਹ ਇੱਥੋਂ ਇੱਥੋਂ ਮਾਰੀ ਲੱਭੀ ਕੈਮਰਾ ਓਏ।
ਆ ਲੈ, ਛੱਡਤੀ ਖੁੱਲੀ, ਛੱਡ ਦੇ।
ਸਿੰਗਾਂ ਤੋਂ ਲਾ ਕੇ ਬਾਡੀ ਦੀ ਬਣਤਰ ਤੋਂ ਲਾ ਕੇ ਐਨ ਤਸੱਲੀ ਕਰਾ ਦੇ ਹਰੇਕ ਪੱਖ ਤੋਂ।
ਇੱਥੇ ਮਾਰੀ ਲੈ ਖੜੀ ਦੇ ਕਰਮ ਵਾਲੀ ਦੇ।
ਇਹ ਹੁਣ ਮਾਰਦੇ,
ਬਾਜ਼ਾਰ ਛੱਡੀ ਹੋਈ ਕਰਮ ਵਾਲੀ ਦਾ ਹੋਰ ਵੀ ਯਾਰ ਹੋਊ ਇਹਦਾ, ਕੱਟੀ ਦਾ ਡੰਗ ਤੋਂ ਡੰਗ ਆ।
ਇਹ ਇੱਥੋਂ ਮਾਰਦੀ ਕੈਮਰਾ, ਡੰਗ ਤੋਂ ਡੰਗ ਵਾਲਾ ਸੀਨ ਹੀ ਆ।
ਤੋਰ ਦੇ ਇਹਨੂੰ।
ਤੋਰ ਦੇਗਾ ਚੋਬਰਾ ਇਹਨੂੰ। ਕਿੰਨਾ ਕੁ ਦੁੱਧ ਪਾ ਦੂਗੀ?
15 ਪਲੱਸ ਆਰਾਮ ਨਾਲ ਦੇ ਦੂ ਕੱਟੀ ਦੁੱਧ। ਇੱਕ ਆ ਨਾਲੀ ਯਾਰ, ਨਾਲੀ ਦੇ ਮਈਆਂ ਅੜਕੀ ਜਾਂਦੀਆਂ, ਨਾਲੀ ਤੋਂ ਪੁੱਤ ਬਚਾ ਕੇ ਮਾੜੀ ਜੀ
15 ਤੋਂ ਬਾਹਰੇ। ਇਹ ਮੰਨ ਲਾ ਵੀ 12 ਤੋਂ 12 ਕਿਲੋ ਕੰਡੇ ਦਾ ਅੱਜ ਕਹਿ ਸਕਦੇ ਆ ਵੀ ਹਾਜ਼ਰ ਆ।
ਪਰ ਇਹਨੂੰ ਖਿੱਚ ਮੈਂ ਇਹਨੂੰ ਚੋ ਕੇ ਲੈ ਜੇ ਯਾਰ, ਦੋ ਟਾਈਮ ਤਿੰਨ ਟਾਈਮ ਨਾ ਵੀ ਚੋ ਤਾਂ ਵੀ ਗਾਰੰਟੀ ਮੈਂ ਦੀ ਆਪਣੀ ਯਾਰ।
ਠੀਕ ਆ ਗੱਲ। ਇਹ ਇੱਥੋਂ ਮਾਰਦੀ ਲੱਭੀ ਕੈਮਰਾ। ਥਣ ਥੁਣ ਤਾਂ ਮੈਂ ਤੁਹਾਨੂੰ ਇਹ ਕਹੂੰਗਾ ਬਾਹਲਾ ਅਸਲ ਲੱਗਿਆ। ਇਹ ਇੱਥੋਂ ਕਰਾ ਦੀ ਚੈੱਕ।
ਇਹ ਇੱਥੋਂ ਮਾਰਦੇ ਕੈਮਰਾ ਆ, ਦੰਦੋ ਚੌਗੀ ਆ ਗਈ ਇਹ, 12 ਕੰਡੇ ਦਾ ਇਹਦੇ ਕੋਲੇ ਹਾਜ਼ਰ ਕਹਿ ਸਕਦੇ ਆ ਨਾ।
ਡੰਗ ਤੋਂ ਡੰਗ ਹੀ ਆ ਕੱਟੀ। ਹਾਂਜੀ, ਚੋ ਕੇ ਲੈ ਜਿਓ ਯਾਰ ਬਾਈ, 2 ਟਾਈਮ 3 ਟਾਈਮ ਆ, ਰੰਗ ਪਾਲਸ਼ ਤੇ ਮਾਰਦੇ ਜਮਾਂ ਐ ਕਾਲੀ ਸ਼ਾਹ ਪਈ ਆ।
ਆ ਨੰਬਰ ਆ ਗਿਆ ਤੀਜਾ ਤੇ ਹੁਣ ਮਾਰਦੀ ਲੱਭੀ 4 ਨੰਬਰ ਵਾਲੀ ਦੇ ਪਹਿਲਾਂ ਨਾ ਥਣ ਲੈ ਬਈ ਚੈੱਕ ਕਰਾ ਦੀ ਗਾਂਹ ਵਾਲੇ ਬੰਨਿਓ, ਇਹ ਥਣ ਲੈ ਬਈ ਕਰਾ ਦੀ ਚੈੱਕ। ਨਾਲ ਵੀ ਕੱਟੀ ਆ ਗਈ ਤੇ ਕੱਟੀ ਆਪ ਵੀ ਜਮਾਂ ਐਨ ਕਹਿ ਸਕਦੇ ਆ ਵੀ
ਦੋਨ ਦੇ ਚੌਕ ਦੇ ਦੰਦ ਕੱਢਦੀ ਆ, ਹਜੇ ਬੱਚਾ ਹੀ ਆ।
ਕੋਕਾ ਪੀਸ ਹੀ ਆ ਜਮਾਂ ਇਹ ਨਾ।
ਸਿੰਘਾਂ ਤੇ ਮਾਰੀ ਲੱਭੀ ਵੀਰੇ, ਦੇਖੀ ਕੁਆਲਿਟੀ ਆ ਸਾਲਾ।
ਇਹ ਠੀਕ ਹੈ ਗੱਲ
10-10 ਸੂਏ ਪੀਣ ਵਾਲੀਆਂ, ਬੁੱਢੀਆਂ ਨਹੀਂ ਹੋਣ ਵਾਲੀਆਂ ਕਰਮ ਵਾਲੀਆਂ।
ਆ। ਕੱਦ ਕਾਠ ਚੰਗਾ ਆ ਗਿਆ ਇਹਦਾ ਵੀ ਤੇ ਆ ਗਿਆ ਬਟਨ ਵਾਲਾ ਲੇਵਾ ਕਹੂੰਗਾ। ਤੇ ਸਿੰਗ ਤਾਂ ਐ ਮੰਨ ਲਾ ਵੀ ਜਮਾਂ ਬੰਦ ਸਿੰਗ ਆ, ਉਹ ਕੰਮ ਆ ਵੀ ਜਿਹੜਾ ਕਹਿੰਦੇ ਧੇਲਾ ਨਹੀਂ ਟੱਪਦਾ, ਇਹ ਧੇਲੇ ਵਾਲਾ ਸਿਸਟਮ ਹੀ ਹੋ ਜਾਂਦਾ। ਇੱਥੋਂ ਕਰਾ ਦੀ ਚੈੱਕ।
ਆਹ ਤਾਂ ਢੋਲ ਤੇ ਨਚਾਉਣ ਵਾਲੀਆਂ।
ਠੀਕ ਹੈ ਗੱਲ। ਇਹ ਲੈ ਚੱਲ, ਲੈ ਚੱਲ ਇਹਨੂੰ। ਇਹਦਾ ਸੂਆ ਕਿੰਨੇ ਦਿਨ ਦਾ?
ਇਹਨੂੰ ਸੂਈ ਨੂੰ ਅੱਜ 6ਵਾਂ ਦਿਨ ਆ ਵੀਰੇ,
ਛੇਵਾਂ ਦਿਨ। ਕਿੰਨਾ ਕਹਿ ਲਈਏ ਬੋਲਾ ਹਾਜ਼ਰ?
10 ਤੇ 11 ਦੇ ਵਿਚਾਲੇ ਆ।
10 ਤੋਂ 11 ਦੇ ਵਿੱਚ ਹਾਜ਼ਰ, ਦਿਨ ਆ ਗਿਆ ਛੇਵਾਂ।
ਹਾਂ, ਆਰਾਮ ਨਾਲ, ਮੈਂ ਬਾਹਲਾ ਨਹੀਂ ਦੁੱਧ ਕਹਿੰਦਾ, ਕਹਿਣ ਨੂੰ ਕਿੰਨਾ ਮਰਜ਼ੀ ਘਵਾਲਾ ਦੁੱਧ ਦਾ ਠੀਕ ਆ।
ਠੀਕ ਹੈ, ਹਾਂਜੀ
14 15 14 ਖੁੱਲਾ ਦੁੱਧ ਕੱਟੀ ਦੇ ਦੂ।
ਠੀਕ ਆ ਗੱਲ। 14 15 ਬਾਈ ਕਹਿੰਦਾ ਦੇ ਦੂ। ਤੇ ਨਾਲ ਵੀ ਲੱਭੀ ਕੱਟੀ ਆ, ਪਲੱਸ ਪੁਆਇੰਟ ਇਹਦੇ ਇਹ ਆ ਵੀ ਨਾਲ ਵੀ ਯਾਰ ਇਹਦੇ ਕੱਟੀ ਆ ਗਈ
ਕੱਦ ਕਾਠ ਬਹੁਤ ਆ ਕੱਟੀ ਦਾ ਯਾਰ, ਕੁਆਲਿਟੀ ਸਿੰਗਾਂ ਦੀ ਕੋਈ ਆਏ ਨੀ ਗੀ, ਸੀਲ ਆ ਲੈ
ਇਹ। ਠੀਕ ਹੈ, ਠੀਕ ਹੈ ਗੱਲ।
ਦੋਂਦੀ ਆ ਵੀਰੇ, ਆਪਾਂ ਚੌਗੀ ਕਹਿੰਦੇ ਸੀ।
ਅੱਛਾ ਦੁੱਗੀ, ਠੀਕ ਆ, ਆ ਜਾ ਉਰਲੇ ਬੰਨੇ ਆ ਜਾ। ਦੁੱਗੀ ਇਹ ਆ ਗਈ, ਚੌਗੀ ਨਹੀਂ ਹੈਗੀ। ਨਾਲ ਵੀ ਕੱਟੀ ਆ ਗਈ ਤੇ ਬਾਕੀ ਥੱਲੇ ਦੀ ਪੂਰੀ ਆਸਲ ਆ ਗਈ ਹੈ ਨਾ।
ਚੁਆਈ ਬੜੀ ਭੋਲੀ ਆ, ਸੀਲ ਠੰਡੀ ਬਥੇਰੀ ਆ ਕਰਮਾਂ ਵਾਲੀ।
ਠੀਕ ਆ ਗੱਲ ਆ। ਇੱਥੋਂ ਕਰਾ ਦੀ ਲੱਭੀ ਚੈੱਕ ਓਏ, ਪੂਰੀ ਆਸਲ ਕਹੂੰਗਾ ਮੈਂ ਤੁਹਾਨੂੰ।
ਕੋਈ ਆਏ ਨਹੀਂ ਆ, ਦੇਖ ਲਾ ਧਾਗੇ ਬੰਨੇ ਵੇ, ਪਿਓਰ ਹਰਿਆਣੇ ਦੀਆਂ ਜੰਪਲ ਕੱਟੀਆਂ, ਕਹਿਣ ਵਾਲੀਆਂ ਨਹੀਂ।
ਠੀਕ ਆ ਗੱਲ, ਠੀਕ ਆ ਗੱਲ ਆ। ਇਹਦਾ ਨੰਬਰ ਆ ਗਿਆ ਚੌਥਾ ਤੇ ਹੁਣ ਮਾਰਦੇ ਆ ਤੇ ਪੰਜਵੇਂ ਨੰਬਰ ਵਾਲੀ ਝੋਟੀ ਦੇ ਕੈਮਰਾ।
ਆਹ ਦੂਜਾ ਸੂਆ ਕੱਟਾ ਮਗਰ ਆ ਇਹਦੇ,
ਨਾਲ ਮੇਲ ਕਾਫ, ਸੂਆ ਦੂਜਾ ਤੇ ਲੇਵਾ ਤੁਹਾਨੂੰ ਇਹ ਕਹੂੰਗਾ ਵੀ ਜਮਾਂ ਠੋਸ ਹਵਾਨਾ ਆ ਗਿਆ, ਫਿਕਸ ਲੇਵਾ ਕਹਿ ਲਈਏ ਆਪਾਂ। ਆ ਲੈ ਚੱਲ, ਲੈ ਚੱਲ। ਕਿੰਨੇ ਦਿਨ ਦਾ ਸੂਆ ਇਹਦਾ ਬਾਈ?
ਸੂਈ ਨੂੰ ਇਹਨੂੰ 7ਵਾਂ ਦਿਨ ਅੱਜ,
ਸੱਤਵਾਂ ਦਿਨ ਸੂਈ ਨੂੰ। ਕਿੰਨਾ ਹਾਜ਼ਰ ਅੱਜ?
12 ਤੇ 13 ਦੇ ਵਿਚਾਲੇ ਤਿਆਰ।
12 ਤੋਂ 13 ਹਾਜ਼ਰ, ਡੰਗ ਤੋਂ ਡੰਗ ਕਹਿ ਲਈਏ ਚੋਣ ਵਾਲਾ।
ਹਾਂ, ਚੋਕੇ ਲੈ ਜਾਓ ਯਾਰ, 2 ਟਾਈਮ 3 ਟਾਈਮ।
ਦੋ ਟਾਈਮ ਚਾਰ ਟਾਈਮ ਤਸੱਲੀ ਕਰਾ ਦਾਂਗੇ।
ਰਿਹਾਇਸ਼ ਦਾ ਪ੍ਰਬੰਧ ਫੁੱਲ ਆ।
ਠੀਕ ਆ ਗੱਲ ਆ। ਰਿਹਾਇਸ਼ ਦਾ ਬਾਈ ਕਹਿੰਦਾ ਫੁੱਲ ਪ੍ਰਬੰਧ, ਜਿੰਨੀ ਚੀਜ਼ ਕਹਿਤੀ ਓਨੀ ਹੀ ਮਿਲੂ ਤੇ ਹਰਿਆਣੇ ਦੀ ਕਹਿਤੀ ਤਾਂ ਗਾਰੰਟੀ ਸ਼ੁਦਾ ਹਰਿਆਣੇ ਦੀ ਮਿਲੂਗੀ। ਇੱਥੋਂ ਲੱਭੀ ਸਾਰੀ ਦਿਖਾ ਦਿਆ ਕਰ, ਇਹ ਇੱਥੋਂ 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 ਪਰਲੇ ਬੰਨੇ ਹੋ ਕੇ ਦਿਖਾ ਦੇ।
ਕੋਈ ਆਹ ਤਾਂ ਡੰਗ ਤੋਂ ਡੰਗ ਹੀ ਆ GuRi ਜਮਾ, ਕੋਈ ਨਹੀਂ ਆਪਣੀਆਂ ਬਾਜ਼ਾਰ ਛੱਡ ਕੇ ਨਹੀਂ ਵੀਡੀਓ ਪਾਈ।
ਠੀਕ ਆ ਗੱਲ, ਠੀਕ ਆ ਗੱਲ, ਠੀਕ ਆ, ਠੀਕ ਆ, ਠੀਕ ਆ, ਠੀਕ ਆ, ਠੀਕ ਆ। ਘੁਮਾ ਲਾ, ਘੁਮਾ ਲਾ, ਘੁਮਾ ਲਾ, ਇੱਥੋਂ ਘੁਮਾ ਲਾ। ਤੇ ਬਾਕੀ ਨਾ ਇੱਥੇ ਤੋਂ ਚੈੱਕ ਕਰ ਸਕਦੇ ਹੋ ਫੇਸ ਕੁਆਲਿਟੀ ਤੋਂ ਲਾ ਕੇ।
ਆਹ ਥਣਾ 'ਚ ਦੇਖ ਲਾ, ਦੁੱਧ ਵੀ ਨਹੀਂ ਕੱਢਿਆ ਨਿਕਲਿਆ ਇਹ ਤਾਂ ਉਵੇਂ।
ਠੀਕ ਆ, ਇਹ ਇੱਥੋਂ ਕਰ ਸਕਦੇ ਹੋ ਬਾਡੀ ਦੀ ਬਣਤਰ ਚੈੱਕ, ਕੱਦ ਵਿੱਡ ਤੇ ਸਰੀਰ ਦੀ ਚੜਾਈ। ਜਿੱਦਾਂ ਦੀ ਚੜਾਈ ਮੈਂ ਕਹੂੰਗਾ ਉੱਤੋਂ ਆ, ਉਦਾਂ ਦੀ ਲੇਵੇ ਦੀ ਚੜਾਈ। ਨਾਲ ਆ ਗਿਆ ਬਾਈ ਕਹਿੰਦਾ ਮੇਲ ਕਾਫ ਤੇ ਨੰਬਰ ਇਹਦਾ ਆ ਗਿਆ ਸੱਜਣੋ ਪੰਜਵਾਂ। ਝੋਟੀਆਂ ਸਾਰੀਆਂ ਤੇ ਤੁਹਾਨੂੰ ਕੈਮਰਾ ਇੱਕ ਵਾਰੀ ਫੇਰ ਮਾਰ ਕੇ ਦਿਖਾ ਦੇਣਾ। ਆਹ ਦੁੱਗੀ ਝੋਟੀ ਆ ਗਈ, ਟੌਪ ਤੋਂ ਟੌਪ ਹੀ ਦਿਖਾਈਆਂ ਟੋਟਲ 5 ਆ ਬਾਈ ਕੋਲੇ। ਪਰ ਇਹ ਮੰਨ ਲਓ ਵੀ ਅੰਦਰਲੇ ਬੰਨੇ ਨਾ ਬਾਈ ਕਹਿੰਦਾ ਝੋਟੀਆਂ 10 ਤੋਂ 15 ਅਵੇਲੇਬਲ ਹੀ ਨੇ। ਤੇ ਇਹ ਤਿੰਨ ਤਾਜ਼ੀਆਂ ਸੂਈਆਂ ਨੇ ਤੇ ਆਹ ਦੋ ਇਹ ਮੰਨ ਲਓ ਵੀ ਵੀਡੀਓ ਅਪਲੋਡ ਕਰਦੇ ਕਰਦੇ ਸੂ ਪੈਣਗੀਆਂ, ਪਹਿਲਾ ਪਹਿਲਾ ਸੂਆ ਆ ਗਈਆਂ। ਬਹੁਤ ਕਮਾਲ ਦੀਆਂ ਚੀਜ਼ਾਂ ਦਿਖਾਈਆਂ ਤੁਹਾਨੂੰ। ਨੰਬਰ ਬੋਲ ਦਿਓ ਜੀ।
62831 54775, ਇੱਕ ਨੰਬਰ ਹੋਰ ਆ 97813 02406। ਕਿਹੜਾ ਭਰਾ ਮੋਗੇ ਵੱਲੋਂ ਆਉਣਾ ਚਾਹੁੰਦਾ ਵਾ, ਆਪਣਾ ਗੇਟ ਬਣਿਆ ਵਾ ਨਛੱਤਰ ਸਿੰਘ ਧਾਲੀਵਾਲ, ਪਿੰਡ ਬੱਧਨੀ ਖੁਰਦਾ।
ਠੀਕ ਆ ਜੀ।
ਬੁੱਟਰ ਵਾਲਾ ਪਿੰਡ 'ਚ ਨਾ ਜਾਇਓ ਬੁੱਟਰ ਨੂੰ, ਪੁਲ ਬਣਿਆ ਵਾ, ਪੁਲ ਦੇ ਮਗਰ ਵੀ ਸੜਕ ਮੁੜਦੀ ਆ, ਪੁਲ ਟੱਪਣ ਸਾਰ ਵੀ ਗੇਟ ਆ।
ਠੀਕ ਹੈ ਜੀ। ਠੀਕ ਹੈ ਗੱਲ।
ਕਿੰਨੇ ਭਰਾ ਨੇ ਬਰਨਾਲਾ ਸਾਈਡ ਤੋਂ ਆਉਣਾ ਵਾ, ਉਹ ਸ਼ਹਿਰ ਵਾਲੀ ਬੱਧਨੀ ਨਾ ਜਾਇਓ, ਆਪਣਾ ਖੁਰਦਾ ਬੱਧਨੀ, ਉਹ ਨਹਿਰ ਟੱਪਣ ਸਾਰ MD hotel ਆ, MD hotel ਦੇ ਪੁੱਠ ਦੂਜੇ ਹੱਥ ਹੀ ਗੇਟ ਆ ਲਾਲ।
ਠੀਕ ਹੈ ਜੀ। ਠੀਕ ਹੈ ਗੱਲ।
ਨਛੱਤਰ ਸਿੰਘ ਧਾਲੀਵਾਲ, ਉੱਥੇ ਬੱਧਨੀ ਖੁਰਦ ਲਿਖਿਆ, ਉੱਥੇ ਆਪਣਾ ਬੋਰਡ ਵੀ ਲੱਗਿਆ ਵਾ ਗੇਟ ਤੇ।
ਆ ਪਿੰਡ ਸੱਜਣੋ ਬਾਈ ਦਾ ਬੱਧਨੀ ਖੁਰਦ ਰਹਿ ਜਾਂਦਾ, ਤਹਿਸੀਲ ਰਹਿ ਜਾਂਦੀ ਹੈ ਨਿਹਾਲ ਸਿੰਘ ਵਾਲਾ ਤੇ ਜ਼ਿਲ੍ਹਾ ਰਹਿ ਜਾਂਦਾ ਮੋਗਾ ਵਾਲਾ। ਕੱਟੀ ਨਾ ਤੁਹਾਨੂੰ ਇੱਕ ਵਾਰੀ ਹੋਰ ਤੋਰ ਕੇ ਦਿਖਾ ਦੇ।
ਡੈਡੀ ਦਾ ਨਾਂ, ਮੇਰੇ ਦਾ ਨਾਂ ਮੈਂਟਾ ਵਾ, ਮੇਰਾ ਨਾਂ ਸਨੀ ਆ।
ਠੀਕ ਹੈ ਗੱਲ। ਲੈ ਬਾਕੀ ਆਹ ਤਾਂ ਇਹ ਮੰਨ ਲਓ ਵੀ ਤੋਹਫੇ ਦਿਖਾ ਦੇ ਤੁਹਾਨੂੰ, ਜੇ ਕੋਈ ਸਨੀ ਕਹਿ ਲਈਏ 2 3 4 ਇਕੱਠੀਆਂ ਲੈਂਦਾ,
ਮੈਂ ਕਹਿੰਦਾ ਉਹ ਤੇਰਾ ਬਾਈ ਵੀਡੀਓ ਦੇਖ ਕੇ ਕਿਹੜਾ ਆਊਗਾ, ਪੂਰਾ ਮਾਣ ਕਰ ਦਿਆਂਗੇ।
ਉਦਾਂ ਦਾ ਕੰਸੈਸ਼ਨ ਕਰ ਦਿਆਂਗੇ।
200 ਕਿਲੋਮੀਟਰ ਫ੍ਰੀ ਕਰ ਦਿਆਂਗੇ ਯਾਰ, ਕਿਹੜਾ ਦੋ ਮਈਆਂ ਲਊਗਾ।
ਠੀਕ ਹੈ ਗੱਲ। ਆ 200 ਕਿਲੋਮੀਟਰ ਤੱਕ ਬਾਈ ਕਹਿੰਦਾ ਪਹੁੰਚ ਕਰ ਦਾਂਗੇ ਜਿਹੜਾ ਸੱਜਣ ਦੋ ਮਈਆਂ ਇਕੱਠੀਆਂ ਲੈਂਦਾ। ਤੇ ਬਾਕੀ ਨੰਬਰ ਇਹ ਸੱਜਣ ਦਾ ਸਕਰੀਨ ਤੇ ਚੱਲੀ ਜਾਂਦਾ, ਇਹਨਾਂ ਚੋਂ ਜਿਹੜਾ ਵੀ ਪਸ਼ੂ ਪਸੰਦ ਆਊਗਾ ਬਾਈ ਨਾਲ ਗੱਲਬਾਤ ਕਰਕੇ ਤਸੱਲੀ ਕਰਕੇ ਪਾਸ ਕਰਕੇ ਲੈ ਜਿਓ। ਧੰਨਵਾਦ ਜੀ।